ਅੱਜ ਅਸੀਂ ਦੱਸਣਾ ਚਾਹਾਂਗੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਕੱਲ ਜਿਹੜਾ ਕੇਂਦਰ ਨੇ ਪ੍ਰਸਤਾਵ ਭੇਜਿਆ ਸੀਗਾ ਅਸੀਂ ਉਹਨੂੰ ਰੱਦ ਕਰ ਦਿੱਤਾ ਹੈਗਾ ਵਾ ਔਰ ਕੇਂਦਰ ਨੂੰ ਜਿਹੜੇ ਬਹੁਤ ਸਾਰੇ ਸਾਡੇ ਖੇਤੀ ਦੇ ਇਕਨੋਮਿਕਸ ਦੇ ਮਾਹਰ ਨੇ ਉਹਨਾਂ ਦੇ ਡੇਟੇ ਦੱਸੇ ਹੋ ਗਏ ਆ ਵੀ ਜਿਹੜੀ ਕੰਟੈਕਟ ਫਾਰਮਿੰਗ ਉਹ ਵਾਸਤੇ ਸਾਡੇ ਕੋਲ ਪ੍ਰਪੋਜ਼ਲ ਆਈ ਸੀ ਵੀ ਜਿਹੜਾ ਕਿਸਾਨ ਆ ਛੱਡੂ ਜਿਹੜੀਆਂ ਪੰਜ ਫਸਲਾਂ ਕੇਂਦਰ ਨੇ ਦਸੀਆਂ ਉਹਦੇ ਨਾਲ ਕੇਂਦਰ ਕੰਟੈਕਟ ਕਰੂਗਾ ਤੇ ਪੰਜਾਂ ਸਾਲਾਂ ਵਾਸਤੇ ਉਹਨੂੰ ਖਰੀਦੂਗਾ ਇਹਦੇ ਵਿੱਚ ਦੋਸ਼ ਇਹ ਆ ਵੀ ਜਿਹੜੇ ਪਹਿਲਾਂ ਤੋਂ ਇਹ ਪੰਜ ਫਸਲਾਂ ਬੀਜ ਰਹੇ ਨੇ ਉਹ ਆਪਣੇ ਆਪ ਉਹਦੇ ਵਿੱਚੋਂ ਬਾਹਰ ਹੋ ਜਾਣਗੇ ਇੱਕ ਤਾਂ ਇਹ ਦੋਸ਼ ਆ ਦੂਜਾ ਜਿਹੜੀ ਸਾਲਾਂ ਦੀ ਵਿੱਚ ਗਿਣਤੀ ਆ ਉਹ ਵੀ ਠੀਕ ਨਹੀਂ ਹੈਗੀ ਉਹ ਠੀਕ ਹੀ ਹੈਗੀ ਸਾਡੀ ਮੰਗ ਹੈਗੀ ਆ ਵੀ ਦੋ ਤਿੰਨ ਕਿਸਮ ਦੇ ਮਾਡਲ ਨੇ ਇੱਕ ਪੰਜਾਬ ਦਾ ਮਾਡਲ ਆ ਜਿਹੜਾ ਖੇਤੀ ਵਾਸਤੇ ਸਭ ਤੋਂ ਵਧੀਆ ਮਾਡਲ ਆ ਵੀ ਇੱਥੇ ਮੰਡੀ ਬੋਰਡ ਆ ਮਾਰਕੀਟ ਕਮੇਟੀਆਂ ਨੇ ਠੀਕ ਆ ਔਰ ਮੰਡੀ ਤੱਕ ਮੁੱਢਲਾ ਟਾਂਚਾ ਔਰ ਗਵਰਨਮੈਂਟ ਦੀ ਐਫਸੀਆਈ ਸੈਂਟਰ ਦੀ ਤੇ ਪੰਜਾਬ ਦੀਆਂ ਏਜੰਸੀਆਂ ਵੇਅਰ ਹਾਊਸ ਪੰਸਫ ਵਗੈਰਾ ਵਗੈਰਾ ਉਹ ਰਲ ਕੇ ਜਿਹੜਾ ਉਹ ਪ੍ਰੋਸੈਸ ਕਰਦਿਆਂ ਨੇ ਫਸਲ ਦੀ ਖਰੀਦਿਆ ਪ੍ਰਸ਼ਾਸਨੀ ਪਕਿਊਰਮੈਂਟ ਕਰਦਿਆਂ ਨੇ ਠੀਕ ਹੈ ਜੀ ਉਹ ਇੱਕ ਤਾਂ ਉਹ ਆ ਵੀ ਉਸ ਢਾਂਚੇ ਨਾਲ ਸਾਰੀਆਂ ਫਸਲਾਂ ਦੀ ਖਰੀਦ ਯਕੀਨੀ ਬਣਾਈ ਜਾਵੇ ਦੂਜਾ ਹੈਗਾ ਜਿਹੜੀ ਸਭ ਤੋਂ ਵੱਡੀ ਸਾਡੀ ਮੰਗ ਸਟੈਂਡ ਕਰਦੀ ਆ ਜਿਹਦੇ ਤੇ ਪੂਰੇ ਦੁਨੀਆ ਤੇ ਦੇਸ਼ ਦੇ ਕਿਸਾਨਾਂ ਦਾ ਭਰੋਸਾ ਵਾ ਕਿਉਂਕਿ ਸਰਕਾਰ ਆ ਉਹਦੇ ਵਾਸਤੇ ਕਾਨੂੰਨ ਲੈ ਕੇ ਆਉਂਦੀ ਆ ਠੀਕ ਆ ਕਾਰਪੋਰੇਟ ਜਦੋਂ ਵੀ ਸਾਡੇ ਤੇ ਲੁੱਟ ਦਾ ਘਵਾੜਾ ਚਲਾਉਂਦੇ ਨੇ ਤੇ ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਆਪ ਦੇ ਹਿਸਾਬ ਨਾਲ ਕਾਨੂੰਨ ਲੈ ਕੇ ਆਉਂਦੇ ਨੇ ਤੇ ਉਹਨਾਂ ਕਾਨੂੰਨਾਂ ਦੇ ਆਧਾਰ ਤੇ ਹੀ ਸਾਡੀ ਸਰਕਾਰ ਸਾਡੀ ਲੁੱਟ ਯਕੀਨੀ ਬਣਾਉਂਦੀ ਹੈਗੀ ਆ ਇੱਕ ਪਹਿਲਾ ਦੁਨੀਆ ਦਾ ਕਾਨੂੰਨ ਆ ਜਿਹੜਾ ਇਹ ਸਾਰੀ ਲੁੱਟ ਨੂੰ ਪਿਛਲੇ 75 ਸਾਲਾਂ ਵਿੱਚ ਜਿਹੜਾ ਖੇਤੀ ਸੈਕਟਰ ਨਾਲ ਧੱਕਾ ਹੋਇਆ ਜਿਹੜਾ ਕਿਸਾਨਾਂ ਦੀ ਲੁੱਟ ਕੀਤੀ ਗਈ ਆ ਉਸ ਲੁੱਟ ਨੂੰ ਰੋਕੂਗਾ ਉਹਨੂੰ ਕਹਿੰਦੇ ਆ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਜਿਹੜਾ ਕਾਰਪੋਰੇਟ ਲੋਬੀ ਆ ਉਹ ਕਦੀ ਵੀ ਇਸ ਕਾਨੂੰਨ ਨੂੰ ਆਉਣ ਨਹੀਂ ਦੇਊਗੀ ਇਹ ਕਾਨੂੰਨ ਦੇ ਆਇਆ ਸਦਾ ਵਾਸਤੇ ਸਾਡੀ ਖੇਤੀ ਮੰਡੀ ਤੋੜਨ ਦਾ ਖਤਮ ਕਰਨ ਦੀ ਉਹਦੇ ਤੇ ਲਟਕ ਰਹੀ ਤਲਵਾਰ ਖਤਮ ਹੋ ਜੇਗੀ ਇੱਕ ਤਾਂ ਆਹਾ ਹੈਗਾ ਇਸ ਕਰਕੇ ਸਾਡੀ ਮੰਗ ਆ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾ ਸਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਜੇ ਇੱਛਾ ਸ਼ਕਤੀ ਹੋਊਗੀ ਤਾਂ ਇੱਕ ਦਿਨ ਦਾ ਸੰਸਦ ਦਾ اجلاس ਵੀ ਸੱਦਿਆ ਜਾ ਸਕਦਾ ਕੋਈ ਵੀ ਵਿਰੋਧੀ ਧਿਰ ਉਹਦੇ ਲਈ ਵਿਰੋਧ ਨਹੀਂ ਕਰੂਗੀ ਮੈਂ ਇਥੋਂ ਤੁਹਾਡੇ ਮਾਦਮਨਾ ਮੰਗ ਕਰਦਾ ਜਿੰਨੀਆਂ ਪਾਰਟੀਆਂ ਨੇ ਉਹ ਆਪਣੀ ਪੋਜੀਸ਼ਨ ਨੂੰ ਸਪਸ਼ਟ ਕਰਨ ਵੀ ਜੇ ਕੇਂਦਰ ਕਿਸਾਨਾਂ ਦੀ ਐਮਐਸਪੀ ਖਰੀਦ ਦੀ ਗਰੰਟੀ ਵਾਸਤੇ ਕਾਨੂੰਨ ਲੈ ਕੇ ਆਉਂਦਾ ਵਾ ਤੇ ਉਹ ਇਹ ਕੱਲ ਦਾ ਅਨਾਉਂਸਮੈਂਟ ਕਰਨ ਵੀ ਉਹ ਪਾਰਲੀਮੈਂਟ ਦੇ ਵਿੱਚ ਇਸ ਬਿੱਲ ਦੇ ਸਮਰਥਨ ਵਿੱਚ ਵੋਟ ਕਰਨਗੇ ਚਾਹੇ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਉਸ ਸਥਿਤੀ ਨੂੰ ਸਪਸ਼ਟ ਕਰਨ ਕਾਂਗਰਸ ਸਪਸ਼ਟ ਕਰੇ ਜਾ ਦੇਸ਼ ਵਿੱਚ ਵੱਖ-ਵੱਖ ਪਾਰਟੀਆਂ ਨੇ ਜਿਵੇਂ ਮੰਮਤਾ ਬੇਨਰਜੀ ਹੋਣਾਂ ਦੀ ਤਰਮੁਲ ਕਾਂਗਰਸ ਹੈਗੀ ਆ ਹੋਰ ਬਥੇਰੀਆਂ ਪਾਰਟੀਆਂ ਨੇ ਸਾਰੀਆਂ ਆਪਣੀ ਸਥਿਤੀ ਨੂੰ ਸਪਸ਼ਟ ਕਰਨ ਦਿਖ ਜੂਗਾ ਦੇਸ਼ ਨੂੰ ਕਿ ਕਿਹੜੀ ਪਾਰਟੀ ਦੇ ਐਮਪੀ ਪਾਰਲੀਮੈਂਟ ਦੇ ਵਿੱਚ ਸਾਡੇ ਕਾਨੂੰਨ ਨੂੰ ਸਪੋਰਟ ਕਰਨਾ ਚਾਹੁੰਦੇ ਆ ਕਿ ਨਹੀਂ ਕਰਨਾ ਚਾਹੁੰਦੇ ਤੇ ਸਭ ਤੋਂ ਸੌਖਾ ਸਖਾਲਾ ਇਸ ਮੋਰਚੇ ਨੂੰ ਸਿਰੇ ਲਾਉਂਦਾ ਇੱਕ ਹੀ ਰਸਤਾ ਹੈਗਾ ਕਿ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਇਆ ਜਾਵੇ ਹੁਣ ਕੇਂਦਰ ਦਾ ਚਿਹਰਾ ਨੰਗਾ ਹੋ ਗਿਆ ਇਸ ਕਰਕੇ ਨੰਗਾ ਹੋ ਗਿਆ ਪਹਿਲੋ ਕਹਿੰਦੇ ਸੀ ਵੀ ਇਸ ਕੰਮ ਲਈ ਬਜਟ ਬਹੁਤ ਜ਼ਿਆਦਾ ਲੱਗ ਜੂਗਾ ਹੁਣ ਜਿਹੜੀ ਸਾਨੂੰ ਪੰਜਾਂ ਫਸਲਾਂ ਦੀ ਪ੍ਰਪੋਜ਼ਲ ਆਈ ਆ ਉਹਨਾਂ ਦਾ ਆਪਣਾ ਮੰਨਣਾ ਸੀ ਵੀ ਇਹਦੇ ਤੇ 1.5 ਲੱਖ ਕਰੋੜ ਰੁਪਏ ਤੋਂ ਵੱਧ ਦੀ ਰਕਮ ਲੱਗੂਗੀ ਇਹ ਕਹਿੰਦੇ ਸੀ ਔਰ ਮਾਹਰ ਦੱਸਦੇ ਨੇ ਠੀਕ ਆ ਜੀ ਪੀ ਜੀ ਐਮ ਐਸ ਪੀ ਖਰੀਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾਵੇ ਤਾਂ ਜਿੰਨੇ ਪੈਸੇ ਉਹ ਇਹਦੇ ਤੇ ਲਾ ਰਹੇ ਨੇ 23 ਫਸਲਾਂ ਤੇ ਇਹਦੇ ਤੋਂ ਵੱਧ ਖਰਚ ਨਹੀਂ ਆਉਂਦਾ ਹੈਗਾ ਦੂਜਾ ਇਹ ਜਿਹੜੇ ਤੇਲ ਬੀਜ ਬਾਹਰੋਂ ਮਗਾਉਂਦੇ ਨੇ ਉਹਦੇ ਵਿੱਚ ਇਹਨਾਂ ਦੀ ਰਿਪੋਰਟ ਹੈ ਵੀ 175000 ਕਰੋੜ ਰੁਪਏ ਦਾ ਇਹ ਖਰਚਾ ਕਰਕੇ ਬਾਹਰੋਂ ਚੀਜ਼ਾਂ ਇੰਪੋਰਟ ਕਰਦੇ ਨੇ ਜੇ ਇਹ ਐਮ ਐਸ ਪੀ ਲੀਗਲ ਗਰੰਟੀ ਕਾਨੂੰਨ ਲੈ ਆਉਣ ਤਾਂ ਇਹਦੇ ਨੂੰ ਘੱਟ ਖਰਚਾ ਲੱਗ ਰਿਹਾ ਓਹੋ ਪੈਸਾ ਸਾਡੇ ਕਿਸਾਨਾਂ ਨੂੰ ਦਿੱਤਾ ਜਾ ਸਕਦਾ ਤੇ ਸਾਡੇ ਕਿਸਾਨ ਤੇਲ ਬੀਜ ਦੀ ਪੈਦਾਵਾਰ ਆਪਣੀ ਧਰਤੀ ਤੇ ਖੁਦ ਕਰ ਸਕਦੇ ਆ ਔਰ ਇਹਦੇ ਨਾਲ ਡਿਵਰਸੀਫਿਕੇਸ਼ਨ ਵੀ ਹੋ ਜਾਊਗਾ ਜਦੋਂ ਦੂਜੀਆਂ ਫਸਲਾਂ ਦੇ ਲਾਹੇਮੰਦ ਰੇਟ ਐਮਐਸਪੀ ਤੇ ਤੈਅ ਕੀਤੇ ਰੇਟ ਮਿਲਣਗੇ ਤਾਂ ਕਣਕ ਝੋਨੇ ਤੋਂ ਇਲਾਵਾ ਵੀ ਫਿਰ ਦੂਜੀਆਂ ਫਸਲਾਂ ਸਾਡਾ ਕਿਸਾਨ ਬੀਜੂਗਾ ਇੱਕ ਤੇ ਆ ਬਾਕੀ ਰਗੀ C250% ਫਾਰਮੂਲੇ ਤੇ ਉਹਦੇ ਤੇ ਅੱਗੇ ਵਧਿਆ ਜਾ ਸਕਦਾ ਅੱਗੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਕਰਜ਼ਾ ਮਾਫੀ ਜੇ ਜਦੋਂ ਦੀ ਵਾਰਤਾ ਸਾਡੇ ਨਾਲ ਚੱਲ ਰਹੀ ਆ ਕੇਂਦਰ ਸਰਕਾਰ ਦੀ ਉਹ ਆਰਡਰ ਕਰਦਣ 10 ਮਿੰਟਾਂ ਚ ਬੈਂਕਾਂ ਨੇ ਦੱਸ ਦੇਣਾ ਵੀ ਸਾਡਾ ਇੰਨਾ ਜ਼ਿਆਦਾ ਕਰਜ਼ਾ ਹੈਗਾ ਵਾ ਲਗਭਗ ਸਰਕਾਰ ਦੀਆਂ ਰਿਪੋਰਟਾਂ ਆ ਗਈਆਂ ਵੀ 18.5 18 ਲੱਖ ਕਰੋੜ ਰੁਪਇਆ ਸਾਡਾ ਕਰਜ਼ਾ ਹੈਗਾ ਵਾ ਤੋ ਫਿਰ ਉਹ ਉਹ ਜੱਕ ਮੁਕਤ ਵਿਲ ਪਾਵਰ ਹੈਗੀ ਆ ਸਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਨਾਊਂਸਮੈਂਟ ਕਰ ਦੇਣ ਵੀ ਅਸੀਂ ਸਾਰੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ ਮਾਫ ਕਰਨ ਦਾ ਮੈਕੈਨਿਜ਼ਮ ਕੀ ਹੋਊਗਾ ਬਾਅਦ ਚ ਤੈ ਹੋ ਜੂਗਾ ਕਿਉਂਕਿ ਜਿਹੜੀ ਗੱਲ ਦੇਸ਼ ਦੇ ਪ੍ਰਧਾਨ ਮੰਤਰੀ ਜੀ ਕਰਨਗੇ ਉਹਨੂੰ ਪੂਰਾ ਦੇਸ਼ ਮੰਨੂਗਾ ਤੋ ਉਹਨਾਂ ਅਲੀ ਸਰਕਾਰ ਤੋਂ ਨਿਕਲ ਲਈ ਬਹੁਤ ਸਾਰੇ ਰਾਹ ਹੈਗੇ ਨੇ ਹੁਣ ਕੇਂਦਰ ਸਰਕਾਰ ਦੀ ਵਿਲ ਪਾਵਰ ਹੈਗੀ ਆ ਚਾਹੇ ਨਹੀਂ ਹੈਗੀ ਆ ਇਹ ਉਹਨਾਂ ਨੇ ਸੋਚਣਾ ਹੈਗਾ ਅਸੀਂ ਕਹਿੰਨੇ ਆ ਵੀ ਕਿਹਾ ਜਾਂਦਾ ਵੀ ਸਾਡਾ ਪ੍ਰਧਾਨ ਮੰਤਰੀ ਆਸ ਵਲੇ ਜਦੋਂ ਦੀ ਸਾਡੇ ਦੇਸ਼ ਨੇ ਆਜ਼ਾਦੀ ਹਾਸਲ ਕੀਤੀ ਆ ਇਹ ਭਾਜਪਾ ਦਾਵਾ ਕਰਦੀ ਆ ਵੀ ਸਭ ਤੋਂ ਸਟਰੋਂਗ ਪ੍ਰਧਾਨ ਮੰਤਰੀ ਆ ਅਸੀਂ ਚਲ ਇਹਨੂੰ ਹੀ ਮੰਨ ਲੈਨੇ ਆ ਤਾਂ ਤਾਕਤਵਰ ਪ੍ਰਧਾਨ ਮੰਤਰੀ ਜੀ ਜੇ ਦੇਸ਼ ਦੇ 60 ਕਰੋੜ ਕਿਸਾਨਾਂ ਲਈ ਖੇਤ ਮਜ਼ਦੂਰ ਲਾ ਲਈਏ 80 ਕਰੋੜ ਲੋਕਾਂ ਲਈ ਜਿਹੇ ਨਾਊਂਸਮੈਂਟ ਕਰਨਗੇ ਕਰਜ਼ੇ ਮਾਫੀ ਦੀ ਤੇ ਪਾਛਪਾ ਦੇ ਪ੍ਰਚਾਰ ਤੇ ਮੋਹਰ ਲੱਗ ਜੂ ਵੀ ਵਾਕਿਆ ਹੀ ਤਾਕਤਵਰ ਪ੍ਰਧਾਨ ਮੰਤਰੀ ਹੈਗੇ ਨੇ ਤਾਂ ਸਥਿਤੀ ਸਪਸ਼ਟ ਹੋ ਜੂਗੀ ਤੋ ਇਸ ਕਰਕੇ ਆਸਵਲੇ ਲੋੜ ਹੈਗੀ ਆ ਵੀ ਜਿਹੜਾ ਸਾਡੇ ਸਾਹਮਣੇ ਡੱਡ ਲੋ ਖੜਿਆ ਵਾ ਉਹਨੂੰ ਆਪਾਂ ਸਿਰੇ ਲਾਈਏ ਬਾਕੀ ਮੰ ਮੰਗਾ ਸਰਕਾਰ ਵਾਸਤੇ ਜਿਹੜੀ ਅਸੀਂ ਗੱਲ ਕਰ ਰਹੇ ਆ ਲਖੀਮਪੁਰ ਖਰੀਦਾ ਇਨਸਾਫ ਦੇਣਾ ਵੱਡਾ ਮੰਗ ਹੈ ਕੇਸ ਵਾਪਸ ਲੈਣੇ ਵੱਡੀ ਮੰਗ ਹੈ ਨਹੀਂ ਬਾਕੀ ਮੰਗਾਂ ਤੇ ਗੱਲ ਕਰਕੇ ਨਵੇੜਾ ਹੋ ਸਕਦਾ ਵਾ ਤਿੰਨ ਬਹੁਤ ਵੱਡੀਆਂ ਮੰਗਾਂ ਨੇ ਵਿੱਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਸੀ2+50% ਤੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਭਾਵੇਂ ਬਾਕੀ ਮੰਗਾਂ ਅਸੀਂ ਘੱਟ ਮਹੱਤਵ ਨਹੀਂ ਰੱਖਦੇ ਹਜੇ ਕੇਂਦਰ ਦੇ ਵਜ਼ੀਰ ਕਹਿੰਦੇ ਸੀ ਵੀ ਜਿਹੜਾ ਤੁਸੀਂ ਕਹਿ ਰਹੇ ਜੇ ਵੀ ਡਬਲਯੂਟੀਓ ਤੋਂ ਭਾਰਤ ਅਸੀਂ ਡਬਲਯੂਟੀਓ ਤੋਂ ਸਮੁੱਚੇ ਸਮਝੌਤੇ ਬਾਰੇ ਨਹੀਂ ਕਰ ਰਹੇ ਅਸੀਂ ਕਹਿੰਦੇ ਖੇਤੀ ਸੈਕਟਰ ਵਾਲੇ ਮਸਲੇ ਤੇ ਭਾਰਤ ਡਬਲਯੂਟੀਓ ਦੀਆਂ ਨੀਤੀਆਂ ਤੋਂ ਬਾਹਰ ਖੇਤੀ ਸੈਕਟਰ ਨੂੰ ਕਰ ਲਵੇ। ਉਹਦੇ ਤੇ ਉਹ ਕਹਿੰਦੇ ਸੀ ਚਰਚਾ ਕਰਕੇ ਦੱਸਾਂਗੇ ਦੱਸ ਦੇਣ। ਉਹ ਕਹਿੰਦੇ ਸੀ ਨਰੇਗਾ ਤੇ ਤੁਸੀਂ ਚਰਚਾ ਕਰਨਾ ਚਾਹੁੰਦੇ ਸੀ ਸਲਾਹ ਕਰਕੇ ਤੁਹਾਨੂੰ ਦੱਸਾਂਗੇ ਉਹ ਕਹਿੰਦੇ ਸੀ ਕਰਜ਼ੇ ਤੇ ਦੱਸਾਂਗੇ। ਅਸੀਂ ਤਾਂ ਦੱਸਤਾ ਨਾ ਸਾਨੂੰ ਪ੍ਰਪੋਜ਼ਲ ਮਨਜ਼ੂਰ ਆ ਕੇ ਨਹੀਂ ਮਨਜ਼ੂਰ। ਹੁਣ ਕੇਂਦਰ ਬਿਆਨ ਦਾ ਅੱਗੇ ਵੀ ਉਹਨਾਂ ਉਹਨਾਂ ਨੂੰ ਕਿਹੜੀ ਗੱਲ ਮਨਜ਼ੂਰ ਆ ਤੇ ਕਿਹੜੀ ਗੱਲ ਤੇ ਸਥਿਤੀ ਸਪਸ਼ਟ ਹੋਣੀ ਚਾਹੀਦੀ। ਅਗਲੀ ਗੱਲ ਅਸ ਵੇਲੇ ਵੀ ਸਾਡਾ ਸ਼ਹੀਦ ਪਰਿਵਾਰ ਦਾ ਜਿਹੜਾ ਉੱਥੇ ਪਵਿੱਤਰ ਦੇ ਆ ਉਹ ਹਸਪਤਾਲ 'ਚ ਪਈ ਹੋਈ ਆ ਜੇ ਪੰਜਾਬ ਸਰਕਾਰ ਇਸ ਤਰੀਕੇ ਨਾਲ ਇਹਨੂੰ ਡਿਲੇ ਕਰੂਗੀ ਸਾਡੇ ਸ਼ਹੀਦਾਂ ਦੀਆਂ ਲਾਸ਼ਾਂ ਹਸਪਤਾਲਾਂ ਵਿੱਚ ਰੁੱਲਣਗੀਆਂ ਤਾਂ ਇਹ ਠੀਕ ਗੱਲ ਨਹੀਂ ਹੈਗੀ ਅਸੀਂ ਕਹਿੰਦੇ ਪੰਜਾਬ ਸਰਕਾਰ ਤੁਰੰਤ ਪਾਲਿਸੀ ਡਿਕਲੇਅਰ ਕਰੇ ਕਿ ਉਹ ਕਿੰਨੀ ਰਕਮ ਦੇਊਗੀ ਜੇ ਕੋਈ ਕਿਸਾਨ ਸ਼ਹੀਦ ਹੁੰਦਾ ਉਹਨੂੰ ਨੌਕਰੀ ਤਾਂ ਫਿਰ ਸਾਨੂੰ ਬਾਰ-ਬਾਰ ਉਹਨਾਂ ਦੀ ਅਫਸਰ ਸਾਈਨਾਂ ਮੱਥਾ ਪੇਚੀ ਕਰਨ ਦੀ ਲੋੜ ਨਹੀਂ ਹੈਗੀ ਆਟੋਮੈਟਿਕ ਕੰਮ ਚੱਲੂਗਾ ਤੇ ਕੱਲ ਵੀ ਕਿਹਾ ਸੀ ਵੀ ਜੇ ਪਟਿਆਲੇ ਜ਼ਿਲ੍ਹੇ 'ਚ ਇੰਟਰਨੈਟ ਬੰਦ ਆ ਜਾਂ ਸੱਤਾ ਪੰਜਾਬ ਦੇ ਜ਼ਿਲ੍ਹਿਆਂ 'ਚ ਇੰਟਰਨੈਟ ਬੰਦ ਆ ਤੇ ਪੰਜਾਬ ਸਰਕਾਰ ਸਥਿਤੀ ਨੂੰ ਸਪਸ਼ਟ ਕਰੇ ਠੀਕ ਹੈ ਜੀ ਔਰ ਪਟਿਆਲਾ ਡੀਸੀ ਦੀਆਂ ਹਦਾਇਤਾਂ ਨੇ ਵੀ ਚਾਹੇ ਕੋਈ ਵੀ ਬੰਦਾ ਹੋਵੇ ਬ੍ਰੌਡਬੈਂਡ ਜਿਹੜਾ ਕਮਰਸ਼ੀਅਲ ਇਸਤੇਮਾਲ ਕਰਨ ਵਾਲਾ ਇੰਟਰਨੈਟ ਹੈ ਕਦੀ ਬੰਦ ਨਹੀਂ ਹੁੰਦਾ ਉਹਦੇ ਤੇ پابੰਦੀ ਨਹੀਂ ਉਹ ਪਾਬੰਦੀ ਪੰਜਾਬ ਸਰਕਾਰ ਦੀ ਆ ਕੇਂਦਰ ਦੀ ਆ ਨਿਜਮ ਖੁੱਲ ਕੇ ਦੱਸੇ ਜਾਣ ਵੀ ਜੇ ਪੰਜਾਬ ਸਰਕਾਰ ਨਹੀਂ ਵੀ ਚਾਹੁੰਦੀ ਤੇ ਕਿਹ ਕੇਂਦਰ ਸਾਡਾ ਨੈੱਟ ਬੰਦ ਕਰ ਸਕਦਾ ਸਥਿਤੀ ਨੂੰ ਸਪਸ਼ਟ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਕਰਨਾ ਚਾਹੀਦਾ ਅਸੀਂ ਕੱਲ ਵੀ ਕਿਹਾ ਸੀ ਵੀ ਜੇ ਪੁਲ ਸਾਡੀ ਵਿੱਚ ਟੈਰੀਟਰੀ 'ਚ ਨਹੀਂ ਹੈਗਾ ਕੋਈ ਗੱਲ ਨਹੀਂ ਫਿਰ ਰੌਲਾ ਕੋਈ ਨਹੀਂ ਜੇ ਹੈਗਾ ਤੇ ਪੰਜਾਬ ਸਰਕਾਰ ਸਥਿਤੀ ਨੂੰ ਸਪਸ਼ਟ ਕਰੇ ਵੀ ਇਹ ਕੀ ਹੈਗਾ ਵਾ ਤਾਂ ਆ ਗੱਲਬਾਤ ਸੀਗੀ ਹੁਣ ਅਮਰਜੀਤ ਸਿੰਘ ਜੀ ਰੜਾ ਆਪਾਂ ਦੋ ਫੋਰਮ ਚੱਲ ਰਹੇ ਆ ਕਿਸਾਨ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨੌਨ ਪੋਲਿਟੀਕਲ ਤਾਂ ਡੱਲੇਵਾਰ ਸਾਹਿਬ ਕਿਤੇ ਐਮਰਜੈਂਸੀ ਸੀ ਉੱਥੇ ਗਏ ਸੀ ਤੇ ਉਹਨਾਂ ਵੱਲੋਂ ਅਮਰਜੀਤ ਸਿੰਘ ਜੀ ਰੜਾ ਹੈਗੇ ਨੇ ਉਹ ਕਹਿੰਦੇ ਪਹਿਲੋ ਇੱਕ ਵਾਰੀ ਪੀਸੀ ਉਹਨੂੰ ਉਹ ਗੱਲ ਕਰਨਗੇ ਆਏਗੀ ਹਿੰਦੀ ਵੀ ਆਏਗਾ ਹਿੰਦੀ ਵਾਲਾ ਅਲੱਗ ਸ ਹੈ ਦੋਸਤੋ ਪੰਦੇਰ ਸਾਹਿਬ ਨੇ ਜਿਸ ਤਰ੍ਹਾਂ ਸਪਸ਼ਟ ਕੀਤਾ ਕੰਟਰੈਕਟ ਤੇ ਜਿਹੜਾ ਸਾਡੇ ਕੋਲ ਪ੍ਰਪੋਜ਼ਲ ਆਇਆ ਉਹਨੂੰ ਮੁੱਢੋਂ ਰੱਦ ਕੀਤਾ ਹੈ ਇਹਦੀ ਇੱਕ ਉਦਾਹਰਨ ਜਿਹੜੀ ਹੈ ਗੰਨੇ ਦੀ ਫਸਲ ਜਿਹੜੀ ਹੈ ਉਹ ਕਣਕ ਤੇ ਝੋਨੇ ਦੇ ਬਦਲ ਦੇ ਰੂਪ ਦੇ ਵਿੱਚ ਕਿਸਾਨ ਬੀਜਦਾ ਹੈ ਪਰ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਮਿਲ ਮਾਲਕਾਂ ਤੇ ਕਿਸਾਨਾਂ ਦੇ ਵਿੱਚ ਕੰਟਰੈਕਟ ਕਰਾ ਕੇ ਸਰਕਾਰ ਜਿਹੜੀ ਆ ਉਹ ਸਾਂਝਾ ਰੂਪ ਜਿਹੜਾ ਵਿੱਚ ਕੇਨ ਕਮਿਸ਼ਨ ਦੇ ਰੂਪ ਦੇ ਵਿੱਚ ਤੈਅ ਕਰਦੀ ਹੈ ਆਪਣਾ ਪਰ ਬਹੁਤ ਸਾਰੇ ਥਾਵਾਂ ਦੇ ਉੱਤੇ ਕਿਸਾਨਾਂ ਨੂੰ ਪੂਰੇ ਦੇਸ਼ ਦੇ ਵਿੱਚ ਗੰਨੇ ਦਾ ਮੁੱਲ ਲੈਣ ਵਾਸਤੇ ਰੁਲਣਾ ਪੈਂਦਾ ਹੈ ਇੱਕ ਉਦਾਹਰਨ ਹੈ ਜਿਹੜਾ ਇਹਨਾਂ ਨੇ ਸਾਨੂੰ ਫਸਲਾਂ ਦੇ ਉੱਤੇ ਜਿਹੜਾ ਕੰਟਰੈਕਟ ਕਰਨ ਦੀ ਗੱਲ ਕੀਤੀ ਆ ਤੇ ਸਭ ਤੋਂ ਸੌਖਾ ਤਰੀਕਾ ਜਿਹੜਾ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਆ ਡਾਈਵਰਸੀਫਿਕੇਸ਼ਨ ਵਾਸਤੇ ਜੇ ਐਮਐਸਪੀ ਤੇ ਗਰੰਟੀ ਕਾਨੂੰਨ ਮਿਲਦਾ ਹੈ 23 ਫਸਲਾਂ ਦਾ ਮੁੱਲ ਜਿਹੜਾ ਉਹ ਤੈਹ ਹੁੰਦਾ ਹੈ ਕਾਨੂੰਨ ਮੁਤਾਬਕ ਕੋਈ ਵੀ ਚਾਹੇ ਉਹ ਪ੍ਰਾਈਵੇਟ ਪਲੇਅਰ ਵੀ ਕਿਉਂ ਨਾ ਹੋਵੇ ਉਹ ਉਸ ਮੁੱਲ ਤੋਂ ਹੇਖਾਂ ਜੇ ਫਸਲ ਖਰੀਦਦਾ ਤੇ ਉਸ ਤੇ ਕਾਨੂੰਨੀ ਕਾਰਵਾਈ ਹੋਵੇ ਹੋਵੇਗੀ ਇਸ ਕਰਕੇ ਡਾਈਵਰਸੀਫਿਕੇਸ਼ਨ ਵਾਸਤੇ ਜਿਹੜਾ ਟੰਡੋਰਾ ਬਿਟਿਆ ਜਾ ਰਿਹਾ ਜਿਹੜਾ ਦੋਰਾ ਕਿਰਦਾਰ ਸਰਕਾਰ ਵੱਲੋਂ ਦਿਖਾਇਆ ਜਾ ਰਿਹਾ ਇਹ ਸਾਹਮਣੇ ਆਉਂਦਾ ਕਿ ਸਰਕਾਰ ਦੀ ਮਨਸ਼ਾ ਸਾਡੇ ਮੁੱਦਿਆਂ ਤੇ ਸਾਡੇ ਨਾਲ ਗੱਲਬਾਤ ਕਰਕੇ ਗੰਭੀਰਤਾ ਵਾਲੀ ਨਹੀਂ ਜੇ ਗੰਭੀਰਤਾ ਵਾਲੀ ਹੁੰਦੀ ਤੇ ਸਾਡੇ ਜਿਹੜੇ ਮੁੱਦਿਆਂ ਨੂੰ ਡਾਇਵਰਟ ਕਰਕੇ ਡਾਇਵਰਸੀਫਿਕੇਸ਼ਨ ਵਾਲੇ ਪਾਸੇ ਨੂੰ ਨਾ ਲਿਜਾਇਆ ਜਾਂਦਾ ਸੋ ਇਸ ਕਰਕੇ ਅਸੀਂ ਜਿਹੜਾ ਇਹਨਾਂ ਦਾ ਕੰਟ੍ਰੈਕਟ ਵਾਲਾ ਫਾਰਮੂਲਾ ਹੈ ਉਹਨੂੰ ਰੱਦ ਕਰਦੇ ਹਾਂ ਤੇ ਸਰਕਾਰ ਨੂੰ ਸਿੱਧਾ ਦੱਸਦੇ ਹਾਂ ਕਿ ਜਿਹੜੇ ਅਸੀਂ ਮੰਗ ਕਰਦੇ ਹਾਂ ਐਮਐਸਪੀ ਦੀ ਗਰੰਟੀ ਕਾਨੂੰਨ ਦੀ ਉਸ ਮੰਗ ਤੇ ਗੌਰ ਕਰੇ ਇਸ ਫੈਸਲੇ ਤੋਂ ਅੱਗੇ ਵਧ ਕੇ ਕੋਈ ਸਹੀ ਫੈਸਲਾ ਕਿਸਾਨਾਂ ਨੂੰ ਸੁਣਾਵੇ ਹੁਣ ਮੈਂ ਪੰਡਿਤ ਸਾਹਿਬ ਨੂੰ ਬੇਨਤੀ ਕਰਾਂਗਾ ਅਸਾ ਇੱਕ ਗੱਲ ਰਹਿ ਗਈ ਸੀ ਜਿਹੜੀ ਇਧਰੋਂ ਵੀ ਕਰ ਦਊਗੀ ਸਾਡੇ ਨਾਲ ਜਿਹੜੇ ਅੱਜ ਬੈਠੇ ਨੇ ਅਸ਼ੋਕ ਬਲਾਰਾ ਜੀ ਨੇ ਰਾਜਸਥਾਨ ਤੋਂ ਜੁਨੇ ਚਾਉਂਦੇ ਨੇ ਹਰਿਆਸਥਾਨ ਇਹ ਹਰਿਆਣੇ ਤੋਂ ਆਉਂਦੇ ਨੇ ਇਹ ਸਾਡੇ ਬਾਈ ਜੀ ਰਾਜਸਥਾਨ ਤੋਂ ਨੇ ਸੰਤ ਵੀਰ ਸਿੰਘ ਜੀ ਜੀਕੇਐਸ ਦੇ ਆਗੂ ਨੇ ਸਾਡੇ ਨਾਲ ਗੁਰਤੇਜਨ ਸਿੰਘ ਜੀ ਪਨੇੜੀ ਨੇ ਇਹ ਪਟਿਆਲੇ ਤੋਂ ਸਾਨੂੰ ਬਿਲੋਂਗ ਕਰਦੇ ਨੇ ਸਾਡੇ ਨਾਲ ਚਮਕੌਰ ਸਿੰਘ ਜੀ ਹੈਗੇ ਨੇ ਇਹ ਇਹ ਪੰਜਾਬ ਤੋਂ ਬਿਲੋਂਗ ਕਰਦੇ ਨੇ ਸਾਡੇ ਨਾਲ ਪਰਮਜੀਤ ਸਿੰਘ ਜੀ ਠੀਕ ਹੈ ਇਹ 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 ਜਿਹੜਾ ਵਾ ਇਹ ਮੱਧ ਪ੍ਰਦੇਸ਼ ਤੋਂ ਬਿਲੋਂਗ ਕਰਦੇ ਨੇ ਔਰ ਸਾਡੇ ਜੱਲੇਵਾਲ ਸਾਹਿਬ ਨੇ ਇਹ ਵੀ ਸਾਡੇ ਪੰਜਾਬ ਤੋਂ ਬਿਲੋਂਗ ਕਰਦੇ ਨੇ ਇਹ ਹੁਣ ਆਪਣੇ ਸਾਥੀਆਂ ਦੀ ਇੰਟਰੋਡਕਸ਼ਨ ਕਰਾ ਦੇਣਗੇ ਮਾੜਾ ਜੀ ਸਰਦੇਵ ਸਿੰਘ ਜੀ ਭੋਜਰਾਜ ਜੀ ਪੰਜਾਬ ਤੋਂ ਬਿਲੋਂਗ ਕਰਦੇ ਨੇ ਜੀ ਐਸਕੇਐਮ ਦੇ ਮੈਂਬਰ ਨੇ ਸਿੱਧੂਪੁਰ ਜੱਥੇਬੰਦੀ ਤੋਂ ਸਰਦਾਰ ਜਸਵੀਰ ਸਿੰਘ ਜੀ ਉਹ ਸਾਡੇ ਵਿੱਚ ਬੈਠੇ ਨੇ ਸੁਖਜੀਤ ਸਿੰਘ ਜੀ ਹਰਦੋ ਝੰਡੇ ਇਹ ਐਸਕੇਐਮ ਦੇ ਨਾਲ ਜੁੜੇ ਹੋਏ ਨੇ ਆਗੂ ਸੂਬੇ ਦੇ ਆਗੂ ਨੇ ਸੋਨੂ ਔਲਖ ਜੀ ਇਹ ਸੂਬੇ ਦੇ ਆਗੂ ਨੇ ਜੀ ਐਸ ਕੇ ਐਮ ਨਾਲ ਜੁੜੇ ਹੋਏ ਨੇ ਕੁਲਦੀਪ ਸਿੰਘ ਚਵਿੰਡਾ ਚਵਿੰਡਾ ਜੀ ਇਹ ਵੀ ਐਸ ਕੇ ਐਮ ਨਾਲ ਜੁੜੇ ਹੋਏ ਨੇ ਇਹ ਐਸ ਕੇ ਐਮ ਨੂੰ ਨਾਲ ਜਿਹੜਾ ਆ ਉਹ ਰਲ ਕੇ ਚੱਲਦੇ ਆ ਅਸ਼ੋਕ ਭਲਾਰਾ ਜੀ ਹਿੰਦੀ ਚ ਕਰ ਦੇਣਗੇ ਸਭੀ ਪੱਤਰਕਾਰ ਸਾਥੀਓ ਕਾ ਸਵਾਗਤ ਹੈ ਕਰ ਦੇ ਨੇ ਕਰ ਤੂੰ ਬੋਲ ਉੱਚੀ ਬੋਲ ਬੋਲੇ ਨਾ ਬੋਲ बोलो सभी सभी पत्रकार भाइयों का स्वागत है जिस प्रकार से पंडेर साहब ने बताया कि जो 18 तारीख को रात को मीटिंग हुई केंद्र सरकार के वजीरों के साथ वो एक प्रपोजल लेकर आए थे कि जो फसलें हैं पांच फसलें इनको हम एमएसपी के तहत खरीदेंगे परंतु इसमें एक पेश फसया हुआ था कि जो लोग जो किसान गेहूं और धान की फसल की एवज में बदल के फसल बोएंगे उन फसलों को खरीदा जाएगा और उनसे वो लोग जो कॉन्टैक्ट फार्मिंग के लिए आगे आएंगे वो उनसे संबंध बनाएंगे एक कॉन्टैक्ट फार्मिंग का जन्म होगा और ये उन्नीस में चौधरी चरण सिंह ने जब जवाहरलाल नेहरू ने कॉन्ट्रैक्ट फार्मिंग की बात की थी तो चौधरी चरण सिंह ने इसको कंडेम किया था और आज टोटल जो हमारी सबसे प्रमुख मांग है एमएसपी का गारंटी खरीद कानून यदि सरकार पाँच लाख साठ हज़ार करोड़ की वर्किंग कैपिटल लेगी तो तमाम तेईस फसलें हमारी एमएसपी पर खरीदी जा सकती है यदि सरकार की नीयत ठीक है तो और जो हमारा लोन माफ़ करने की बात आती है उसमें से सात दशमलव तीन चार करोड़ का ए का है और लगभग आठ करोड़ वाला जो है वो ट्रम लोन है तो सोलह लाख करोड़ के आसपास ये लोन है और इसको वेव ऑफ करना केंद्र सरकार के लिए कोई बड़ी बात नहीं है तो हमारी सबसे प्रमुखता से ये बात है कि पहला काम जो किसान की पहली मांग है वो है कि एम का गारंटी कानून जो प्रकम खरीद के लिए बनाया जाए जिसका भारत सरकार ने प्रधानमंत्री जी ने वायदा किया था दूसरी बात किसान और मजदूर के कर्जे की बात है तीसरी बात है सी टू प्लस फिफ्टी के फार्मूले के तहत हमारी कीमत तय हो और जिस प्रकार से पंडित साहब ने बताया कि यदि केंद्र सरकार की नियत अपने 80 करोड़ किसान और मजदूर के ईद की है तो तुरंत प्रभाव से जिस प्रकार से वोमेन रिजर्वेशन बिल के लिए पार्लियामेंट का सेशन बुलाया गया इसी प्रकार से एक स्पेशल सेशन बुलाया जाए और ये किसान और मजदूर की मांग को पूरा किया जा सकता है दूसरी बात यदि केंद्र सरकार ये समझे कि इतना मजदूर की और किसान की हमें टाइम लग रहा है तो ये सारा जो एक्सपर्ट लोग हैं उन्होंने अपनी ओपिनियन दे दी कि ये आसानी से इस दायरे के अंदर किया जा सकता है तो हम केंद्र सरकार से ये बिल्कुल अपने दोनों फॉर्मों की तरह से मांग करते हैं कि तुरंत प्रभाव से एम का खरीद का गारंटी का, का कानून बनाया जाए किसान का मजदूर का कर्जा माफ किया जाए सी टू प्लस फिफ्टी पे हमारा मूल्य निर्धारण किया जाए और जो डिमांड्स पंडेर साहब ने बताई जिस प्रकार से एक बहुत बड़ा लैंड एक्विजिशन बिल है जो 2013 का था जो 2015 में मॉडल एक्ट के नाम से बदला गया वो पहले वाड़ा किया जाए और आगे हम अब जो माहौल ये चल रहा था तेरह तारीख से आपके सहयोग से पूरी दुनिया इसको देख रही है किस प्रकार से बमबारी हो रही है बुलेट चल रही है रबड़ की गोलियां सेलिंग और पता नहीं क्या क्या स्मोक सेल है अलग अलग चीजें एक शांति पूर्वक प्रदर्शन पर, पर हमारी बात केवल इतनी है कि केंद्र सरकार हमारी समस्या का समाधान कर दे वो यहाँ बैठ के कर दे वरना अपने बैरिकेट हटाए हम शांति पूर्वक आगे जाना चाहते हैं वहां जाके हम अपनी बात रखेंगे और इसको ये इशू नहीं है अगर कोई बैरिकेड तोड़ना है या दिल्ली पहुंचना है यदि सरकार चाहे तो हमारी बात यहाँ मान के हम वापिस जा सकते हैं रही पंजाब सरकार की बात पंजाब सरकार की टेरिटरी में डी पटियाला ने भी विजिट की थी और ये कहा था कि मैंने हरियाणा गवर्नमेंट को एतराज किया है कि पंजाब की टेरिटरी में ये सेलिंग ना हो उसके बाद भी वो जारी रही का बयान जो उन्होंने दिया वो दुनिया की पटल में सुन लीजिए एक बार अगर आपको सुन के लगेगा तो अच्छा क्लियर हो जाएगा उन्होंने दे तो पूरे देश की बात की पर वो वो हमने रद्द कर दी वो वो प्रपोजल ही रद्द कर दी तब किसके लिए दिया किसके लिए नहीं दिया बात ही नहीं रहती है ਦੇਵਨੋਚੀ ਦੀ ਸੀ ਜਾਂ ਕੇਂਦਰ ਸਰਕਾਰ ਨੇ ਆਪਣੀ ਸਰਕਾਰ ਅਸੀਂ ਕੋਈ ਉਹਨਾਂ ਨੂੰ ਸਾਡੀ ਮੰਗ ਆ ਸੀ ਸਾਡੀ ਪ੍ਰਪੋਜ਼ਲ ਆ ਆ ਸਾਡੀ ਲੈਲਨ ਪ੍ਰਪੋਜ਼ਲ ਵੀ ਐਮਐਸਪੀ ਖਰੀਦੀ ਗਰੰਟੀ ਦਾ ਕਾਨੂੰਨ ਲਿਆਂਦਾ ਜਾਵੇ ਸਪੈਸ਼ਲ ਸੈਸ਼ਨ ਤਦਕੇ ਇਹ ਤੇ ਦੱਸਣ ਸਾਰੀਆਂ ਫਸਲਾਂ ਦੇ ਉੱਪਰ ਦੀ ਸਾਰੀਆਂ ਫਸਲਾਂ ਤੋਂ ਵਿਦੇਸ਼ਾਂ ਦੀ ਵਾਰਜੇ ਤੁਹਾਡੀ ਗੱਲ ਵੀ ਸ਼ਹੀਦ ਕਿਸਾਨਾਂ ਲਈ ਤੁਹਾਡੀ ਗੱਲ ਉਹੀ ਸਰਕਾਰ ਨਾਲ ਕੱਲ੍ਹ 11 ਵਜੇ ਦਿੱਲੀ ਕੁੰਝ ਕਰਨਗੇ ਜਾਂ ਕੀ ਬੋਲਾ ਕੱਲ੍ਹ ਦਿੱਲੀ ਕੁੰਝ ਕਰਨਗੇ ਜਾਂ ਤੇ 11 ਵਜੇ ਦੇਖਿਓ ਜੋ ਅਨਾਊਂਸਮੈਂਟ ਹੋ ਚੁੱਕੀ ਆ ਪੱਕੀ ਆ ਖੜੀ ਆ ਸਟੈਂਡ ਕਰ ਰਹੀ ਆ ਦੇ ਸਰ ਦਾ ਕੋਈ ਮੰਗ ਪੂਰੀ ਨਹੀਂ ਹੋਈ ਹੈ 12 ਵਿੱਚ ਸਰਕਾਰ ਨੇ ਕੋਈ ਮੰਗ ਮੰਨ ਲਈ ਹੋ ابھی تک 12 ਵਿੱਚ ਦੇਖਿਓ ਮੰਗੇ ਮੰਨ ਲਈ ਹੋਤੀ ਤਾਂ ਜ਼ਰੂਰਤ ਕੀ ਪੜਦੀ ਅੰਦੋਲਨ ਚਲਾਉਣੇ ਦਾ ਕੋਈ ਕੋਈ ਮੰਗੇ ਨਹੀਂ ਮੰਨੀ ਭਾਈ ਉਹ ਕੌਂਟਰਡੀਆਂ ਸਾਰੀਆਂ ਉਹ ਤੁਹਾਡੀਆਂ ਸਾਰੀਆਂ ਮੀਡੀਆਂ ਸੀਐਮ ਕਿਹੜੀਆਂ ਖਰੀਦ ਏਜੰਸੀਆਂ ਤੋਂ ਜਿਹੜੀਆਂ 5 ਫਸਲਾਂ ਦੀ ਗੱਲ ਹੋ ਰਹੀ ਹੈ ਉਹ ਸਰਕਾਰ ਕਹਿੰਦੀ ਹੈ ਕਿ ਖਰੀਦ ਏਜੰਸੀਆਂ ਜਿਹੜੀ ਕਿਸਾਨਾਂ ਦੀਆਂ 5 ਫਸਲਾਂ ਚੱਕਣਗੀਆਂ ਦੇਖੋ ਉਹ ਕੰਟੈਕਟ ਫਾਰਮਿੰਗ ਆ ਉਹਦੋਂ ਅਸੀਂ ਮੂਲੋਂ ਰੱਦ ਕਰਦੇ ਆ ਫਿਰ ਕੋਈ ਨਾਲ ਸੁੱ ਦਿੱਤਾ ਹੋਵੇ ਨਾਲ ਕੋਈ ਉਹਨਾਂ ਨੇ ਕੋਈ ਤਾਂ ਤਰਕ ਦਿੱਤਾ ਹੋਵੇ ਵੀ ਆ ਏਜੰਸੀਆਂ ਖਰੀਦਣ ਨਹੀਂ ਨਹੀਂ ਮੈਂ ਕਹਿੰਦਾ ਉਹ ਚ ਜਿਹੜੀਆਂ ਮਰਜ਼ੀ ਏਜੰਸੀਆਂ ਖਰੀਦ ਲੈਣ ਜਦੋਂ ਅਸੀਂ ਉਹਨਾਂ ਦੀ ਤਜਵੀਜ਼ ਹੀ ਰੱਦ ਕਰ ਦਿੱਤੀ ਫਿਰ ਅਸੀਂ ਉਧਰ ਦੇਖਣਾ ਕਿਉਂ ਆ ਠੀਕ ਹੈ ਜੀ ਸਵਾਲ ਤਾਂ ਇਹ ਹੈਗਾ ਜਦੋਂ ਸਾਨੂੰ ਤਜਵੀਜ਼ ਹੀ ਨਹੀਂ ਪਸੰਦ ਪ੍ਰਾਈਵੇਟ ਸੀ ਏਜੰਸੀਆਂ ਜਾਂ ਉਹ ਸਰਕਾਰੀ ਨਹੀਂ ਉਹ ਚ ਸਰਕਾਰੀ ਏਜੰਸੀਆਂ ਵੀ ਸੀਗੀ ਪਰ ਉਹ ਕੰਟੈਕਟ ਬੇਸ ਇਹ ਇਹ ਪਹਿਲੋ ਰਾਜਸਥਾਨ ਚ ਵਿੱਚ ਹੋ ਰਹੀ ਆ ਓਕੇ ਉਹ ਹੋ ਰਿਹਾ ਕਿਸਾਨਾਂ ਨੂੰ ਪਸੰਦ ਨਹੀਂ ਹੈਗੀ ਉਹ ਕਰ ਰਹੇ ਆ ਪਰ ਉਹਦੇ ਵਿੱਚ ਉਹ ਠੀਕ ਨਹੀਂ ਹੈਗੀ ਇਸ ਕਰਕੇ ਆਪਾਂ ਉਹਦੇ ਤੇ ਬਹੁਤਾ ਗੱਲ ਜਾਂਦੇ ਸੋਚ ਹੈਂ ਮੰਦਰ ਸਾਹਿਬ ਤੁਹਾਡੀ ਹਰ ਮੀਟਿੰਗ ਵਿੱਚ ਸੀਐਮ ਪੰਜਾਬ ਮੌਜੂਦ ਹੁੰਦੇ ਸੀ ਕਿ ਤੁਹਾਡੀ ਸ਼ਹੀਦ ਕਿਸਾਨਾਂ ਦੇ ਮੌਕੇ ਲੈ ਕੇ ਗੱਲਬਾਤ ਤੁਹਾਡੇ ਟੇਬਲ ਤੋਂ ਕੋਈ ਵੀ ਦੇਖੋ ਅਸੀਂ ਅੱਜ ਵੀ ਤੁਹਾਡੇ ਥਰੂ ਮੰਗ ਕਰ ਰਹੇ ਹਾਂ ਉੱਥੇ ਵੀ ਗੱਲ ਕੀਤੀ ਸੀ ਵੀ ਪੰਜਾਬ ਸਰਕਾਰ ਸ਼ਹੀਦ ਕਿਸਾਨਾਂ ਵਾਸਤੇ ਮਜ਼ਦੂਰਾਂ ਵਾਸਤੇ ਆਪਣੀ ਪਾਲਿਸੀ ਕਲੀਅਰ ਕਰ ਦੇਣ ਸਰ ਜੀ ਆਪ ਕਹਿ ਰਹੇ ਕਿ ਸ਼ਾਂਤੀਪੂਰਵਕ ਜਾਣਾ ਚਾਹਤੇ ਹੈ ਲੇਕਿਨ ਆਪ ਕੀ ਰਣਨੀਤੀ ਆਵਣਾ ਬੀਬੀ ਵਾਪਰ ਖੜੇ ਹੋਏ ਹੈ ਪਾਰਲੀਮੈਂਟਰੀ ਪ੍ਰੋਸੈਸ ਤੋਂ ਕਿਵੇਂ जाएंगे ਇਹ ਦੇਖ ਲਿਏ ਇਹ ਨੰਗੇ ਹੱਥ ਐਸੇ जाएंगे ਔਰ ਬੋਲੀਏ ਤੁਸੀਂ ਕੱਲ ਤੁਸੀਂ ਪ੍ਰੈਸ ਕਾਨਫਰੈਂਸ 'ਚ ਕਿਹਾ ਕਿ ਆਪਣੀ ਅਸੀਂ ਗੱਲ ਹੁਣੇ ਰੱਖਤੀ ਹੈ ਕਿ ਅਸੀਂ ਰਿਜੈਕਟ ਕਰੇ ਜਿਹੜੀ ਉਹਨੇ ਆਫਰ ਕੀਤੀ ਸੀਗੀ ਹੁਣ ਉਹਨਾਂ ਨੇ ਕੀ ਫੈਸਲਾ ਕਰਨਾ ਹੈ ਕਿ ਕਿ ਜੇ ਦੁਬਾਰਾ ਤੋਂ ਮੀਟਿੰਗ ਲਈ ਬੁਲਾਉਂਦੇ ਨੇ ਕੱਲ ਯਾ ਜੇ ਸ਼ਾਮ ਤੱਕ ਕੋਈ ਇਹੋ ਜਿਹਾ ਫੈਸਲਾ ਆਂਦਾ ਹੈ ਕਿ ਦੁਬਾਰਾ ਮੀਟਿੰਗ ਕਰ ਲੋ ਜਿਹੜੀ ਗੱਲ ਤੁਸੀਂ ਰੱਖੀ ਆ ਤੁਸੀਂ ਤਾਂ ਮਨ ਕਰਤਾ ਹੈ ਤਾਂ ਫਿਰ ਕੱਲ ਦਾ ਜਿਹੜਾ ਪ੍ਰੋਟੈਸਟ ਹੈਗਾ ਅੱਗੇ ਵਧੁੰਦਾ ਇਹ ਹੋਲਡ ਹੋਏਗਾ ਜਾਂ ਫਿਰ ਅੱਗੇ ਵਧੂਗੇ ਅਸੀਂ ਦੇਖੋ ਜੇ ਇਹਦੇ ਸਿਰ ਤੇ ਤਾਂ ਕੁਝ ਨਹੀਂ ਕਿਹਾ ਜਾਂਦਾ ਠੀਕ ਆ ਜੀ ਜੇ ਕੋ ਜੇ ਇਥੇ ਤਾਂ ਸਦੋਂ ਸਰਕਾਰ ਕੋਈ ਗੱਲ ਕਰੂਗੀ ਬਿਆਨ ਆਊਗਾ ਫਿਰ ਫਿਰ ਉਹਦੇ ਤੇ ਵਿਚਾਰ ਵੀ ਕਰ ਲਾਂਗੇ ਹਾਲੇ ਕੋਈ ਨਾ ਬਿਆਨ ਆ ਨਾ ਕੋਈ ਗੱਲ ਕਰਨਾ ਚਾਹੁੰਦਾ ਹਾਲੇ ਤੇ ਜਿਹੜੀ ਗੱਲ ਮੰਤਰੀ ਸਾਹਿਬ ਕਹਿ ਕੇ ਗਏ ਆ ਵੀ ਅਸੀਂ ਤੁਹਾਨੂੰ ਦੱਸਦੇ ਆ ਬਾਕੀ ਮੰਗਾ ਤੇ ਅਸੀਂ ਅਸੀਂ ਤਾਂ ਸੋਚ ਕੇ ਦੱਸਤਾ ਉਹ ਦੱਸਣ ਉਹਨਾਂ ਨੇ ਕੀ ਸੋਚਿਆ ਹੈਗਾ ਜੀ ਸਾਹਿਬ ਕਹਿ ਸਕਤੇ ਹੈ ਕਿ ਸਰਕਾਰ ਕੇ ਪਾਸ ਸਿਰਫ આજ ਰਾਤ ਤੱਕ ਦਾ ਵਕਤ ਹੈ ਸਰਕਾਰ ਰਿਸਪੌਂਡ ਨਹੀਂ ਕਰਤੀ ਹੈ ਤਾਂ ਕੱਲ ਉਸਕੀ ਜ਼ਿੰਮੇਦਾਰੀ ਹੋਗੀ ਉਨਕੀ ਸਰਕਾਰ ਕੀ ਤਰਫ ਸੇ ਕੱਲ ਸ਼ਾਮ ਸਬਤ ਦੇਖਿਏ ਸਰਕਾਰ ਕੇ ਪਾਸ ਪਹਿਲੇ 2 ਸਾਲ ਕਾ ਸਮੇਂ ਰਹਾ ਸਰਕਾਰ ਕੇ ਪਾਸ ਲਗਭਗ 50 ਦਿਨ ਹੋ ਗਏ ਉਹ ਮੋਰਚਾ ਚਲਤੇ ਹੋਏ ਤਬ ਵੀ ਸਮੇਂ ਰਹਾ 13 ਸੇ ਅੱਜ ਕਿਤਨੀ ਦਿਨ ਤਬ ਵੀ ਸਮੇਂ ਰਹਾ अब सरकार समय की बात नहीं बात नियत की है अगर सरकार की नीयत ठीक है तो समय बहुत है अगर नियत ठीक नहीं है तो फिर कोई भी समय नहीं है क्या संपर्क किया जाए आपके द्वारा देखिए हम सभी गुटों को मिले हैं ये देश के किसान मजदूर के लिए है सभी गुटों का स्वागत करेंगे जो किसान मजदूर हित के लिए संघर्ष करना चाहते हैं हमारे दोनों फोर्मो का एक जाप्ता है उस जाप्ते में जो भी रहेगा उसको वेलकम करते हैं नहीं, नहीं सरकार की ओर से कोई संपर्क नहीं हुआ चलिए मैं बोल रहा हूं कि केंद्र सरकार एमएसपी गारंटी का कानून बनाए माहिरों की रिपोर्ट ये कहती है कि जितना पैसा वो जो उन्होंने प्रपोजल भेजी ठीक है जी जिसको हमने रद्द किया भी ये फार्मिंग फार्मिंग से हम सहमत नहीं है उसकी वजह बताई उन्होंने कहा भी जो गेहूं से धान से किसान बाहर निकलेगा मंत्री मोदी ने यह भी कहा उनकी डिटेल हमारे पास पहले से मौजूद है उनको हम पांच साल का लीगल कॉन्ट्रैक्ट देंगे तो जो ये लोग पहले से ये फसलें बो रहे हैं हमने रद्द कर दी जितने पैसे वो इसके ऊपर लगा लगभग उन्होंने कहा डेढ़ लाख करोड़ का खर्च आएगा प्रक्योरमेंट पर उतना ही खर्च अगर सभी फसलों के ऊपर हमें एमएसपी लीगल पी कानून बना के दिया जाए तो उतना ही कानून खर्च उसपे आएगा दूसरा जो बाहर से ऑयल मंगाया जा रहा है उसके पाम ऑयल उसके ऊपर एक लाख पचहत्तर हजार करोड़ का खर्चा यही रकम हमें एमएसपी एस कानून पर दी जाए एक तो हमारा जो डॉलर उधर जा रहा है वो बचेगा और देश के किसान खेती से आपको पैदा करके देंगे अगर एमएसपी एस कानून बन जाए तो देश के किसान और खेत मजदूर के पास बहुत सो पैसा आएगा और वो पैसा वो बाजार में खर्च करेंगे तो देश की तरक्की अधिक जीडीपी बहुत ज्यादा बढ़ेगी और हम कह रहे हैं कि आप जितने भी विरोधी दल हैं चाहे कांग्रेस है तृणमूल कांग्रेस है अभी पंजाब में अकाली दल है आम आदमी पार्टी अथवा सभी वो ये स्थिति को स्पष्ट करें और बोले केंद्र से अगर केंद्र एक दिन का संसदीय सतर लाता है किसानों को एमएसपी गारंटी कानून देने के लिए तो उनके एमपी जो सभी हैं वो इसके समर्थन में खड़े होंगे तो कोई गतिरोध आने वाला नहीं हम तो इससे आगे जाके बोल रहे हैं कि विरोधी दलों को एमएसपी गारंटी कानून लाने के लिए जो संसद के स्पीकर है उनको लिखना चाहिए लोकसभा ਲਿਆ ਕੇ ਸਰਕਾਰ ਮੁੱਤੇ ਨੂੰ ਲਮਕਾਏਗੀ ਕਿਉਂਕਿ ਸਰਕਾਰ ਹਮੇਸ਼ਾ ਕਿਸੇ ਅੰਦੋਲਨ ਚ ਵਿਖਲਮ ਕਹਉਂਦੀ ਹੈ ਜੇਕਰ ਸਰਕਾਰ ਉਸ ਰਾਹ ਨੂੰ ਤੁਰਦੀ ਹੈ ਤਾਂ ਐਸਾ ਲੀਟਰ ਤੁਹਾਡੇ ਕੋਲ ਕੀ ਪਲੈਨਿੰਗ ਹੈ ਜੀ ਸਰਕਾਰ ਉਹ ਜੇ ਜੇ ਉੱਧਰ ਨੂੰ ਆਪਾਂ ਜਦੋਂ ਇਹ ਫੈਸਲਾ ਹੋ ਜਾਊਗਾ ਉਹ ਗੱਲ ਕਰ ਦੇਣਗੇ ਉਸ ਪ੍ਰਸਥਿਤੀਆਂ ਵਿੱਚ ਸਾਡੇ ਕੋਲ ਉਹਦਾ ਪਲਾਨਿੰਗ ਹੈਗਾ ਅਸੀਂ ਉਦੋਂ ਨੂੰ ਉਸ ਬਾਰੇ ਦੱਸ ਦੇਵਾਂਗੇ ਜੀ ਸਿੰਘ ਰਾਜੇਵਾਰ ਨੇ ਕੱਲ ਕਿਹਾ ਕਿ ਕੋਟ ਫ੍ਰੀ ਗੱਲਾਂ ਹੋ ਰਹੀਆਂ ਨਹੀਂ ਜਿਹੜੀਆਂ ਬਸਲਾ ਬਾਹਰੋਂ ਮੰਗਾਈਆਂ ਜਾਂਦੇ ਭੇਜੀਆਂ ਜਾਂਦੇ ਪੌਣੇ 2 ਲੱਖ ਕਰੋੜ ਦਾ ਤੁਸੀਂ ਕਰਜ਼ਾ ਕਹਿੰਦੇ ਹੋ ਜਾਂ ਖਰਚਾ ਕਹਿੰਦੇ ਹੋ ਆਉਂਦਾ ਯਾਰ ਪਿਛਲੀ ਵਾਰੀ ਅੰਦੋਲਨ ਚ ਤੋਂ ਗੱਲਾਂ ਹੋਈਆਂ ਸੀ ਉਦੋਂ ਇਹ ਮੀਟਿੰਗ ਚ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਸੀ ਕਿ ਤਕਰੀਬਨ 14 ਲੱਖ ਕਰੋੜ ਦਾ ਖਰਚਾ ਆਇਆ ਜੇਕਰ ਸਾਰੀਆਂ ਫਸਲਾਂ ਤੇ ਐਮ ਐਸ ਪੀ ਦੇਣੀ ਹੈ ਕੀ ਉਹ 14 ਲੱਖ ਕਰੋੜ ਹੁਣ ਵੀ ਖੜਾ ਹੈ ਜਾਂ ਪਾਉਣੇ ਦਾ 2 ਲੱਖ ਕਰੋੜ ਦਾ ਜਿਹੜੀ ਗੱਲ ਕੀਤੀ ਜਾਂਦੀ ਹੈ ਕੀ ਤੁਹਾਨੂੰ ਨਹੀਂ ਲੱਗਦਾ ਵੀ ਅੰਕੜੇ ਮਿਸਮੈਚ ਹੋ ਚੁੱਕੇ ਨੇ ਇੱਥੇ ਦੇਖੋ ਇਹ ਤਾਂ ਸਰਕਾਰ ਦੇ ਆਪਣੇ ਦਾਅਵੇ ਨੇ ਸਰਕਾਰ ਦੇ ਮੰਤਰੀ ਨੇ ਜਿਹੜਾ ਪਿਛਲੀ ਮੀਟਿੰਗ ਚ ਆਫੀਸ਼ੀਅਲੀ ਬਿਆਨ ਦਿੱਤਾ ਸੀਗਾ ਤੋਮਰ ਜੀ ਨੇ 15 ਲੱਖ ਕਰੋੜ ਰੁਪਏ ਦਾ ਖਰਚਾ ਆਊਗਾ ਠੀਕ ਆ ਅਸੀਂ ਕਹਿੰਨੇ ਕਿਉਂ ਨਹੀਂ ਤੁਸੀਂ মিডিਆ ਦੇ ਵਿੱਚ ਆ ਜਾਓ ਇਹ ਗੱਲ ਤੇ ਚਰਚਾ ਕਰ ਲੈਨੇ ਆ ਇਹ ਸਲਵ ਤੇ ਖਰਚਾ ਕਿੰਨਾ ਆ ਰਿਹਾ ਹੈਗਾ ਜੇ ਸਾਡੇ ਕੋਲ ਕੋਈ ਤੱਥ ਹੈਗੇ ਆ ਤੇ ਅਸੀਂ ਦਾਵਾ ਠੋਕੇ ਕਹਿ ਰਹੇ ਨਾ ਸਰਕਾਰ ਜਦੋਂ ਗੱਲ ਕਰਨਾ ਹੀ ਨਹੀਂ ਚਾਹੁੰਦੀ ਹੈਗੀ ਫਿਰ ਗੱਲ ਕੀ ਕਰਾਂਗੇ ਦੂਜਾ ਜਿਹੜਾ ਗਰੰਟੀ ਕਾਨੂੰਨ ਬਣਾਉਣ ਦਾ ਸਵਾਲ ਆ ਉਹ ਕਿਸੇ ਖਰਜ ਤੇ ਨਿਰਭਰ ਨਹੀਂ ਹੈਗਾ ਉਹ ਪੋਲਿਟੀਕਲ ਵਿਲ ਦਾ ਸਵਾਲ ਆ ਜੇ ਪੋਲਿਟੀਕਲ ਵਿਲ ਹੈਗੀ ਆ ਤੇ ਲੈਬਨ ਅੱਗੇ ਦਾ ਮੈਕੈਨਿਜ਼ਮ ਤੈ ਹੋ ਜਾਊਗਾ